ਹਾਂਜੀ ਹਾਂਜੀ ਵੀਰ ਰਾਤ ਦਾ ਰਾਤੀ ਤੇ ਬੜਾ ਘਾਟੀ ਪਾਣੀ ਹਾ ਹੁਣ ਬੜਾ ਤੇਜ਼ ਹੋਇਆ ਜੇ ਰਾਤੀ ਤੇ ਪਹਿਲਾਂ ਮਸਾ ਮਸਾ ਆਉਂਦੇ ਉਦੋਂ ਹੀ ਮੜਾ ਮੜਾ ਆਜ ਹੁਣ ਬੜਾ ਜਿਆਦਾ ਵਹਾ ਹੁੰਦਿਆ ਜੀ ਕਹਿੰਦੇ ਆ ਜੀ ਉਹ ਤੇਜ ਜੇ ਆ ਵੀ ਪਉਣ ਵੇਗ ਜੀ ਪਾਣੀ ਪਿੱਛੋਂ ਬੜਾ ਪੀ ਤੇਜ ਆਉਣ ਡਿਆ ਉਹਦੇ ਕਾਰਨ ਆਉਣ ਡਿਆ ਪਾਣੀ ਪੱਧਰਾ ਹੋ ਗਿਆ ਪਾਣੀ ਰਾਹ ਬਾਲਿਆ ਅੰਤ ਰਿਆ ਆਉਣ ਡਿਆ ਪਾਣੀ ਆਪਣੇ ਆਪ ਇਹਨੂੰ ਤੇ ਪਰਲੀ ਸਾਈਡ ਬਹੁਤ ਜਿਆਦਾ ਤੇਜ ਪਾਣੀ ਪੈਲੀਆਂ ਜਿਹੜੇ ਚ ਡਿੱਗਣ ਡਿਆ ਸਾਰੇ ਪਿੰਡ ਨੂੰ ਘੇਰਾ ਪਿਆਜ ਪਾਣੀ ਦਾ ਖਾਣ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਤੇ ਜਿਵੇਂ ਅਸੀਂ 4 ਸਾਲ 5 ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੋਈ ਕੋਈ ਸੋਚਿਆ ਜਾਵੇ ਗਾਂਵ ਗਾਂਵ ਵਾਸਤੇ ਅਹੀਂ ਖਾਣਾ ਕਿੱਥੋਂ ਆਏ ਉਹ ਖਾਣਾ ਹੀ ਤੇ ਇਹੋ ਹੀ ਕਮਾਉਣਾ ਹੈ ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇਾਨੂੰ ਕੋਈ ਨਾ ਕੋਈ ਸਹੂਲਤਾਂ ਗਾਂ ਵਾਤੇ ਲੁਪੀਆਂ ਜਾਣ ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ ਕਿੰਨਾ ਕ ਪਾਣੀ ਪਾਣੀ ਘੜੇ ਪੰਜ 6 ਫੁੱਟ ਤੋਂ ਤਾਂ ਹੈਗਾ ਇਹ ਝੋਨੇ ਸਭ ਡੁੱਬ ਗਏ ਤੇ ਪਰੇ ਲੱਗਣ ਦੇ ਝੋਨਾ ਕਿੱਥੇ ਤੇ ਪਾਣੀ ਕਿ ਛੱਪੜ ਕਿੱਥੇ ਆ ਬਹੁਤ ਜ਼ਿਆਦਾ ਚੋ ਪਾਣੀ ਨੇ ਸੁਣਿਆ ਨਾ ਪਾਪੇ ਇਹਨਾਂ ਨੇ ਤੇ ਨਜ਼ਰ ਆਉਂਦੀ ਆ ਪਾਣੀ ਪਾਣੀ ਆ ਹੁੰਦਿਆ ਐ ਇਹ ਸਾਡਾ ਖੇਤ ਜਿਹੜਾ ਸਾ ਦੁੱਬਿਆ ਪਿਆ ਐ ਬਹੁਤ ਜ਼ਿਆਦਾ ਪਾਣੀ ਆ ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਂਦਿਆ ਸਾਨੂੰ ਸਾਰਾ ਪਾਣੀ ਪਾਣੀ ਨਜ਼ਰ ਆਈ ਜਾਂਦਿਆ ਜਿੱਧਰ ਨੂੰ ਵੇਖੀ ਉਧਰ ਪਾਣੀ ਜਿੱਧਰ ਨੂੰ ਵੇਖੀ ਉਧਰ ਪਾਣੀ ਸਾਰੇ ਪਿੰਡ ਦੇ ਵਿੱਚ ਚਾਰ ਸਵੇਰੇ ਪਾਣੀ ਘੁੰਮ ਗਿਆ ਕਿਬ ਦੋ ਚਾਰ ਘਾਰੀਆਂ ਜਿਹੜੇ ਬਜੇ ਪਾਣੀ ਤੋਂ ਬਾਕੀ ਸਭ ਪਾਣੀ ਚੱਲਣ ਰਿਹਾ ਜੇ